ਅਵਰ ਦੂਜਾ ਕਿਉ ਸੇਵੀਐ, ਜੰਮੈ ਤੇ ਮਰ ਜਾਏ। ਫਲ ਤਿਨ ਕਾ ਜੀਵਿਆ, ਜੇ ਖਸਮ ਜਾਣੈ ਆਪਣਾ, ਅਵਰੀ ਕੁਤ ਲਾਏ। ਨਾਨਕ ਏਵ ਨ ਜਾਪੈ ਕਰਤਾ, ਕੇਤੀ ਦੇ ਜਾਏ। ਮਹਲਾ ਤੀਜਾ। ਸੱਚਾ ਨਾਮ ਧਿਆਈਐ, ਸਭ ਵਰਤੈ ਸੱਚ। ਨਾਨਕ ਹੁਕਮ ਬੁਝ ਪ੍ਰਵਾਨ ਹੋਏ, ਤਾਂ ਪਾਵੈ ਸੱਚ। ਕਥਨੀ ਬਦਨੀ ਕਰਤਾ ਫਿਰੈ, ਹੁਕਮੈ ਮੂਲ ਨਾ ਬੁਝਈ, ਅੰਧਾ ਕੱਚ ਨਿਕੱਚ। ਪੌੜੀ। ਸੰਜੋਗ ਵਿਜੋਗ ਉਪਾਇਓਨ, ਸ੍ਰਿਸ਼ਟੀ ਕਾ ਮੂਲ ਰਚਾਇਆ। ਹੁਕਮੀ ਸ੍ਰਿਸ਼ਟ ਸਾਜੀਅਨ, ਜੋਤੀ ਜੋਤ ਮਿਲਾਇਆ। ਜੋਤੀ ਹੂੰ ਸਭ ਜਾਨ ਚਾਨਣਾ, ਸਤਿਗੁਰ ਸ਼ਬਦ ਸੁਨਾਇਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੈ ਲਾਇਆ। ਮਾਇਆ ਕਾ ਮੂਲ ਰਚਾਇਓ ਨ, ਤੁਰੀਆ ਸੁਖ ਪਾਇਆ। ਸ਼ਲੋਕ ਮਹੱਲਾ ਤੀਜਾ। ਸੋ ਜਪ ਸੋ ਤਪ ਜੇ ਸਤਿਗੁਰ ਪਾਵੈ, ਸਤਿਗੁਰ ਕੈ ਭਾਣੈ ਵਡਿਆਈ ਪਾਵੈ। ਨਾਨਕ ਆਪ ਛੋੜ ਗੁਰ ਮਾਹਿ ਸਮਾਵੈ। ਮਹੱਲਾ ਤੀਜਾ। ਗੁਰ ਕੀ ਸਿੱਖ ਕੋ ਬਿਰਲਾ ਲੇਵੈ, ਨਾਨਕ ਜਿਸ ਆਪ ਵਡਿਆਈ ਦੇਵੈ। ਪੌੜੀ। ਮਾਇਆ ਮੋਹ ਅਗਿਆਨ ਹੈ ਬਿਖ ਮਤ ਭਾਰੀ, ਪੱਥਰ ਪਾਪ ਲੱਦਿਆ ਕਿਉ ਤਰੀਐ ਤਾਰੀ। ਅਣਦਿਨ ਭਗਤੀ ਰਤਿਆ ਹਰ ਅਪਾਰ ਉਤਾਰੀ। ਗੁਰ ਸ਼ਬਦੀ ਮਨ ਨਿਰਮਲਾ ਹਉਮੈ ਛੱਡ ਵਿਕਾਰੀ। ਹਰ ਹਰ ਨਾਮ ਧਿਆਈਐ ਹਰ ਹਰ ਨਿਸਤਾਰੀ। ਸ਼ਲੋਕ। ਕਬੀਰ ਮਰਤ ਕਬੀਰ ਮੁਕਤ ਦੁਆਰਾ ਸੰਕੁੜਾ, ਰਾਈ ਦਸਮੈ ਭਾਏ। ਮਨ ਤੋ ਮੈਗਲ ਹੋਇ ਰਹਾ, ਨਿਕਸੈ ਕਿਉ ਕਰ ਜਾਏ। ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ, ਸਹਜੇ ਆਵ ਜਾਉ। ਮਹੱਲਾ ਤੀਜਾ। ਨਾਨਕ ਮੁਕਤ ਦੁਆਰਾ ਅਤਿ ਨੀਕਾ, ਨਾਨਾ ਹੋਏ ਸੋ ਜਾਏ। ਹਉਮੈ ਮਨ ਅਸਥੂਲ ਹੈ, ਕਿਉ ਕਰ ਵਿੱਚ ਦੇ ਜਾਏ। ਸਤਿਗੁਰ ਮਿਲਿਆ ਹਉਮੈ ਗਈ, ਜੋਤਰੀ ਜੋਤ ਰਹੀ ਸ਼ਬਦ ਆਏ। ਇਹੋ ਜੀਉ ਸਦਾ ਮੁਕਤ ਹੈ, ਸਹਜੇ ਰਹਿਆ ਸਮਾਏ। ਪੌੜੀ। ਸਭ ਸੰਸਾਰ ਉਪਾਇ ਕੈ ਵਸ ਆਪਣੈ ਕੀਤਾ, ਗਣਤੈ ਪ੍ਰਭੂ ਨ ਪਾਈਐ ਦੂਜੈ ਪਰਮਿੱਤਾ। ਸਤਿਗੁਰ ਮਿਲਿਆ ਜੀਵਤ ਮੈਂ ਬੁਝ ਸਤ ਸਮੀਤਾ। ਸਭ ਕੇ ਜਾਣੈ ਕਰਿਆ ਪਾਪੇ ਵਿਗਸੀਤਾ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਿਉ ਚਿਤ ਨ ਲਾਇਓ, ਨਾਮ ਨ ਵਸਿਓ ਮਨ ਆਏ। ਧ੍ਰਿਗ ਇਵੇਹਾ ਜੀਵਿਆ, ਕਿਆ ਜੁਗ ਮੈਂ ਪਾਇਆ ਜਾਏ। ਮਾਇਆ ਖੋਟੀ ਰਾਸ ਹੈ, ਇਕ ਚੱਸੇ ਮੈਂ ਪਾਜ ਲਹਿ ਜਾਏ। ਹੱਥੋਂ ਛੁੜਕੀ ਤਨ ਸਿਆਹੋ ਹੋਏ, ਬਦਨ ਜਾਏ ਕੁਮਲਾਏ। ਜਿਨ ਸਤਿਗੁਰ ਸਿਉ ਚਿਤ ਲਾਇਆ, ਤਨ ਸੁਖ ਵਸਿਆ ਮਨ ਆਏ। ਹਰ ਨਾਮ ਧਿਆਵੈ ਰੰਗ ਸਿਉ, ਹਰ ਨਾਮ ਰਹੇ ਲਿਵ ਲਾਏ। ਨਾਨਕ ਸਤਿਗੁਰ ਸੋ ਧਨ ਸੌਂਪਿਆ, ਜੇ ਜੀਆਂ ਜੇ ਜੀ ਮਹਿ ਰਹਿਆ ਸਮਾਏ। ਰੰਗ ਤਸੈ ਕੋ ਅਗਲਾ, ਬੰਨੀ ਚੜੈ ਚੜਾਏ। ਮਹੱਲਾ ਤੀਜਾ। ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ। ਇਸ ਕੀ ਸੇਵਾ ਜੋ ਕਰੇ, ਤਿਸੀ ਕੋ ਫਿਰ ਖਾਏ। ਗੁਰਮੁਖ ਕੋਈ ਗਾਰਡੂ, ਤਿਨ ਮਲ ਦਲ ਲਾਈ ਪਾਏ। ਨਾਨਕ ਸੇਈ ਉਬਰੇ, ਜੇ ਸੱਚ ਰਹੇ ਲਿਵ ਲਾਏ। ਪੌੜੀ। ਢਾਡੀ ਕਰੇ ਪੁਕਾਰ ਪ੍ਰਭੂ ਸੁਣਾਇਸੀ, ਅੰਦਰ ਧੀਰਕ ਹੋਏ ਪੂਰਾ ਪਾਇਸੀ। ਜੋ ਤੁਰ ਲਿਖਿਆ ਲੇਖ ਸੇ ਕਰਮ ਕਮਾਇਸੀ, ਜਾਂ ਹੋਵੈ ਖਸਮ ਦਿਆਲ ਤਾਂ ਮਹਿਲ ਘਰ ਪਾਇਸੀ। ਸੋ ਪ੍ਰਭ ਮੇਰਾ ਅਤ ਵੱਡਾ ਗੁਰਮੁਖ ਮਿਲਾਇਸੀ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਸੋ ਏਕ ਹੈ, ਸਦ ਹੀ ਰਹੈ ਹਜੂਰ। ਨਾਨਕ ਹੁਕਮ ਨ ਮੰਨਈ, ਤਾਂ ਕਰਹੀ ਅੰਦਰ ਦੂਰ।
ਹੁਕਮ ਵੀ ਤਿਨਾ ਮਨਾਇਸੀ ਜਿਨ ਕੋ ਨਦਰ ਕਰੇ, ਹੁਕਮ ਮਨ ਸੁਖ ਪਾਇਆ, ਪ੍ਰੇਮ ਸੁਹਾਗਣ ਹੋਏ। ਮਹੱਲਾ ਤੀਜਾ। ਰੈਣ ਸਬਾਈ ਜਲ ਮੁਈ ਕੰਤ ਨ ਲਾਇਓ ਭਾਉ, ਨਾਨਕ ਸੁਖ ਵਸਨ ਸੁਹਾਗਣੀ, ਜਿਨ ਪਿਆਰਾ ਪੁਰਖ ਹਰਿ ਰਾਉ। ਪੌੜੀ। ਸਭ ਜਗ ਫਿਰ ਮੈਂ ਦੇਖਿਆ ਹਰ ਏਕੋ ਦਾਤਾ, ਉਪਾਇ ਕਿਤੈ ਨ ਪਾਈਐ ਹਰ ਕਰਮ ਵਿਧਾਤਾ। ਗੁਰ ਸ਼ਬਦੀ ਹਰ ਮਨ ਵਸੈ ਹਰ ਸਹਿਜੇ ਜਾਤਾ, ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰ ਨਾਤਾ। ਵੱਡੀ ਵਡਿਆਈ ਵੱਡੇ ਕੀ ਗੁਰਮੁਖ ਮਹੱਲਾ ਤੀਜਾ। ਹੰਸ ਕੈ ਪ੍ਰੀਤ ਹੈ ਜੇ ਪਰਿਆਂ ਹੀ ਛੱਡ ਜਾਏ, ਏਸਨੋ ਕੂੜ ਬੋਲ ਕੇ ਖਵਾਲੀਐ ਜੇ ਚਲਦਿਆਂ ਨਾਲ ਨ ਜਾਏ। ਕਾਇਆ ਮਿੱਟੀ ਅੰਧ ਹੈ ਪਾਉ ਪੁੱਛੋ ਜਾਏ, ਹਉ ਕਾ ਹਉ ਤਾ ਮਾਇਆ ਮੋਹਿਆ ਫਿਰ ਫਿਰ ਆਵਾ ਜਾਏ। ਨਾਨਕ ਹੁਕਮ ਨ ਜਾਤੋ ਖਸਮ ਕਾ ਤੀਜਾ। ਏਕੋ ਨਿਹਚਲ ਨਾਮ ਧਨ ਹੋਰ ਤਨ ਆਵੈ ਜਾਏ, ਇਸ ਧਨ ਕੋ ਤਸਕਰ ਜੋਹਿ ਨ ਸਕਈ ਨਾ ਉਚੱਕਾ ਲੈ ਜਾਏ। ਇਹੋ ਹਰ ਤਨ ਜੀਐ ਸੇਤੀ ਰਵ ਰਹਿਆ ਜੀਐ ਨਾਲੇ ਜਾਏ। ਇਹੋ ਹਰ ਤਨ ਜੀਐ ਸੇਤੀ ਰਵ ਰਹਿਆ ਜੀਐ ਸਿਆ ਨਾਲੇ ਜਾਏ। ਪੂਰੇ ਗੁਰ ਤੇ ਪਾਈਐ ਮਨਮੁਖ ਪੱਲੇ ਨਾ ਪਾਏ। ਧੰਨ ਵਾਪਾਰੀ ਨਾਨਕਾ ਜਿਨਾ ਨਾਮ ਧਨ ਖਟਿਆਏ। ਪੌੜੀ। ਮੇਰਾ ਸਾਹਿਬ ਅਤਿ ਵੱਡਾ ਸਚ ਗਹਿਰ ਗੰਭੀਰਾ, ਸਭ ਜਗ ਤਿਸ ਕੈ ਵਸ ਹੈ ਸਭ ਤਿਸ ਕਾ ਚੀਰਾ। ਗੁਰ ਪ੍ਰਸਾਦੀ ਪਾਈਐ ਨਿਹਚਲ ਤਨ ਧੀਰਾ, ਕਿਰਪਾ ਤੇ ਹਰ ਮਨ ਵਸੈ ਭੇਟੈ ਗੁਰ ਸੂਰਾ। ਗੁਣਵੰਤੀ ਸਾਲਾਹਿਆ ਸਦਾ ਥਿਰ ਨਿਹਚਲ ਹਰ ਪੂਰਾ। ਕਿਰਪਾ ਤੇ ਹਰ ਮਨ ਵਸੈ ਭੇਟੈ ਗੁਰ ਸੂਰਾ, ਗੁਣਵੰਤੀ ਸਾਲਾਹਿਆ ਸਦਾ ਥਿਰ ਨਿਹਚਲ ਹਰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।